ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਫਰਮਾਨ ਹਨ ਕਿ ਹੇ ਭਾਈ, ਜਿਸ ਵਖਰ ਕੋ, ਵਖਰ ਕਹਿੰਦੇ ਨੇ ਸੌਦੇ ਨੂੰ। ਅਸਲ ਦੇ ਵਿੱਚ ਮਨੁੱਖ ਇਸ ਸੰਸਾਰ ਦੇ ਵਿੱਚ ਇੱਕ ਵਣਜਾਰਾ, ਇੱਕ ਵਪਾਰੀ ਬਣ ਕੇ ਆਉਂਦਾ ਹੈ। ਉਹ ਚੰਗੇ ਅਤੇ ਮਾੜੇ ਕਰਮਾਂ ਦਾ ਵਪਾਰ ਕਰਦਾ ਹੈ। ਕਦੇ ਚੰਗੇ ਕਰਮ ਕਰਦਾ ਹੈ, ਕਦੇ ਮਾੜੇ ਮੰਦ ਕਰਮਾਂ ਵਿੱਚ ਚਲਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹ ਵਣਜ ਕਰਦਾ ਹੋਇਆ, ਵਪਾਰ ਕਰਦਾ ਹੋਇਆ ਕਿਤਨਾ ਕੁ ਪਾਪ ਖੱਟ ਲਿਆ, ਕਿਤਨੇ ਕੁ ਪੁੰਨ ਖੱਟ ਲਏ ਨੇ, ਇਹ ਸਾਰੀ ਖੱਟੀ ਨੂੰ ਨਾਲ ਲੈ ਕੇ ਜਾਂਦਾ ਹੈ। ਇਹਨਾਂ ਕਰਮਾਂ ਨੂੰ ਇੱਕ ਸੌਦੇ ਦੀ ਤਰ੍ਹਾਂ ਵਖਿਆਣ ਕਰਦੇ ਹੋਏ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਸ ਵਖਰ ਕੋ ਲੈਣ ਤੂੰ ਆਇਆ, ਜਿਸ ਸੌਦੇ ਨੂੰ ਖਰੀਦਣ ਵਾਸਤੇ, ਜਿਸ ਚੀਜ਼ ਦਾ, ਜਿਸ ਵਸਤੂ ਦਾ ਵਪਾਰ ਕਰਨ ਵਾਸਤੇ ਤੂੰ ਇਸ ਦੁਨੀਆ ਵਿੱਚ ਆਇਆ ਸੀ, ਕਹਿਣ ਲੱਗੇ ਉਹ ਕਿੱਥੋਂ ਮਿਲੇਗਾ ਸੌਦਾ? RAM ਨਾਮ ਸੰਤਨ ਘਰ ਪਾਇਆ। ਉਹ RAM ਨਾਮ ਰੂਪੀ ਸੌਦਾ, ਉਹ ਸਮਾਨ, ਉਹ ਵਸਤੂ, ਉਹ ਚੀਜ਼ ਤੈਨੂੰ ਕੇਵਲ ਤੇ ਕੇਵਲ ਸਤਸੰਗ ਦੇ ਵਿੱਚੋਂ, ਸੰਤ ਜਨਾਂ ਦੇ ਘਰ ਵਿੱਚੋਂ, ਭਾਵ ਸਤਸੰਗ ਦੇ ਵਿੱਚੋਂ ਪ੍ਰਾਪਤ ਹੋਏਗੀ। ਉਹ ਵਸਤੂ ਜਿਸ ਅਸਲ ਵਸਤੂ ਨੂੰ ਖਰੀਦਣ ਵਾਸਤੇ, ਖੱਟਣ ਵਾਸਤੇ, ਕਮਾਉਣ ਵਾਸਤੇ ਤੂੰ ਇਸ ਦੁਨੀਆ ਤੇ ਆਇਆ ਸੈਂ, ਉਹ ਵਸਤੂ ਤੈਨੂੰ ਸਤਸੰਗ ਵਿੱਚੋਂ ਪ੍ਰਾਪਤ ਹੋਵੇਗੀ। ਅਗਲਾ ਬਚਨ ਹੈ, ਤਜ ਅਭਿਮਾਨ ਲੇਹੁ ਮਨ ਮੋਲ, RAM ਨਾਮ ਹਿਰਦੈ ਮਹਿ ਤੋਲ। ਕਹਿਣ ਲੱਗੇ ਇੱਕ ਕੰਮ ਹੋਰ ਕਰ, ਤਜ ਅਭਿਮਾਨ, ਆਪਣੇ ਅੰਦਰੋਂ ਅਭਿਮਾਨ ਨੂੰ, ਹੰਕਾਰ ਨੂੰ ਛੱਡ ਦੇ। ਲੇਹੋ ਮਨ ਮੋਲ, ਤੇ ਮਨ ਦੇ ਵੱਟੇ ਦੇ ਵਿੱਚ ਇਹ ਸੌਦਾ ਖਰੀਦਣਾ ਪੈਂਦਾ ਹੈ। ਵੇਖੋ, ਇਹ ਜਿਹੜਾ RAM ਨਾਮ ਦਾ ਸੌਦਾ ਹੈ, ਪੁੰਨ ਕਰਮ ਦਾ ਸੌਦਾ ਹੈ, ਚੰਗੇ ਕਰਮਾਂ ਦਾ ਸੌਦਾ ਹੈ। ਇਹਨੂੰ ਖਰੀਦਣ ਵਾਸਤੇ ਕਿਹੜਾ ਧਨ ਲੱਗਦਾ ਹੈ? ਦੁਨਿਆਵੀ ਮਾਇਆ, ਪੈਸੇ, ਪਦਾਰਥ ਨਹੀਂ ਲੱਗਦੇ। ਇਹਨੂੰ ਖਰੀਦਣਾ ਹੋਵੇ ਤੇ ਬਦਲੇ ਵਿੱਚ ਆਪਣਾ ਮਨ ਵੇਚਣਾ ਪੈਂਦਾ ਹੈ। ਜਿਵੇਂ ਦੁਕਾਨ ਤੋਂ ਕੋਈ ਚੀਜ਼ ਲਈਏ ਤੇ ਬਦਲੇ ਵਿੱਚ ਆਪਾਂ ਉਸ ਨੂੰ ਪੈਸੇ ਦਿੰਦੇ ਹਾਂ, ਫਿਰ ਚੀਜ਼ ਮਿਲਦੀ ਹੈ। ਇਸੇ ਤਰ੍ਹਾਂ RAM ਨਾਮ ਰੂਪੀ ਜੇ ਸੌਦਾ ਲੈਣਾ ਹੈ ਨਾ, ਖਰੀਦਣਾ ਹੈ ਤੁਸੀਂ ਸੰਤ ਜਨਾਂ ਦੇ ਕੋਲੋਂ, ਤੇ ਬਦਲੇ ਦੇ ਵਿੱਚ ਆਪਣਾ ਮਨ ਦੇਣਾ ਪਏਗਾ।
ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੱਲ ਤਾਂ ਸਾਰੀ ਮਨ ਦੀ ਮਨ ਦੀ ਹੈ। ਇਹ ਮਨ ਹੀ ਤਾਂ ਹੈ ਜਿਹੜਾ ਮਨੁੱਖ ਨੂੰ ਇੱਕ ਜਗ੍ਹਾ ਤੇ ਟਿਕਣ ਨਹੀਂ ਦਿੰਦਾ, ਬੈਠਣ ਨਹੀਂ ਦਿੰਦਾ। ਸਾਰਾ ਜੀਵਨ ਇੰਨੀ ਭਟਕਾਟ ਦੇ ਵਿੱਚ ਮਨੁੱਖ ਕੱਢ ਦਿੰਦਾ, ਉਹ ਕਿਹਦੀ ਬਦੌਲਤ? ਮਨ ਦੀ ਬਦੌਲਤ। ਤੇ ਸਤਿਗੁਰਾਂ ਨੇ ਆਖਿਆ, ਇਸ ਮਨ ਦੇ ਬਦਲੇ ਰਾਮ ਦਾ ਨਾਮ ਖਰੀਦਣ ਦੀ ਕੋਸ਼ਿਸ਼ ਕਰ। ਤਜ ਅਭਿਮਾਨ ਲੇਹੁ ਮਨ ਮੋਲ, ਹੰਕਾਰ ਨੂੰ ਛੱਡ ਕੇ ਆਪਣੇ ਮਨ ਦੇ ਵੱਟੇ ਰਾਮ ਦੇ ਨਾਮ ਦਾ ਸੌਦਾ ਖਰੀਦ ਲੈ। ਰਾਮ ਨਾਮ ਹਿਰਦੇ ਮਹਿ ਤੋਲ। ਤੇ ਕੇਵਲ ਇੱਕ ਖਰੀਦਣਾ ਹੀ ਨਹੀਂ, ਲੈਣਾ ਹੀ ਨਹੀਂ, ਇਸ ਤੋਂ ਅੱਗੇ ਕਹਿਣ ਲੱਗੇ ਉਸ ਰਾਮ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਤੋਲਿਆ ਕਰ, ਭਾਵ ਪ੍ਰਭੂ ਦਾ ਨਾਮ ਹਿਰਦੇ ਵਿੱਚ ਪਰਖ। ਹੁਣ ਪਰਖ ਕਾਹਦੀ ਕਰਨੀ ਹੈ? ਇਹ ਹੁਣ ਪਰਖ ਥੋੜੀ ਕਰਨੀ ਹੈ ਕਿ ਨਾਮ ਲੈਣਾ ਚੰਗਾ ਕਿ ਮਾੜਾ ਹੈ। ਅਸਲ ਦੇ ਵਿੱਚ ਪਰਖ ਇਹ ਕਰਨੀ ਹੈ ਕਿ ਗੁਰੂ ਸਾਨੂੰ ਕੀ ਕਰਨ ਵਾਸਤੇ, ਕਿਹੜੇ ਕਾਰਜਾਂ ਵਾਸਤੇ ਕਹਿੰਦਾ, ਸਾਰੀ ਉਮਰ ਵਾਸਤੇ ਪ੍ਰੇਰਦਾ ਤੇ ਅਸੀਂ ਕਿਹੜੇ ਕਾਰਜ ਕਰਦੇ ਹਾਂ। ਗੁਰੂ ਸਾਨੂੰ ਕੀ ਕਹਿ ਰਿਹਾ ਤੇ ਅਸੀਂ ਕੀ ਕਰ ਰਹੇ ਹਾਂ, ਬਸ ਇਸ ਚੀਜ਼ ਨੂੰ ਵੇਖਣਾ ਹੈ। ਤੇ ਉਹ ਵੇਖਣਾ ਵੀ ਕਿੱਥੋਂ ਹੈ? ਆਪਣੇ ਹਿਰਦੇ ਤੋਂ। ਰਾਮ ਨਾਮ ਹਿਰਦੇ ਮਹਿ ਤੋਲ, ਆਪਣੇ ਹਿਰਦੇ ਦੇ ਅੰਦਰੋਂ ਇਸ ਚੀਜ਼ ਦੀ ਪਰਖ ਕਰਨੀ ਹੈ। ਅਗਲਾ ਬਚਨ ਕਹਿਣ ਲੱਗੇ, ਲਾਦ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਫਿਰ ਇੱਕ ਕੰਮ ਕਰੀ, ਜਦੋਂ ਤੈਨੂੰ ਰਾਮ ਦਾ ਨਾਮ ਮਿਲ ਗਿਆ ਨਾ, ਲਾਦ ਖੇਪ। ਖੇਪ ਦਾ ਮਤਲਬ ਹੈ ਜਦੋਂ ਬਹੁਤ ਸਾਰਾ ਸਮਾਨ ਇਕੱਠਾ ਹੋਵੇ, ਉਹਨੂੰ ਕਹਿ ਦਿੰਦੇ ਵੀ ਖੇਪ, ਵਪਾਰ ਵਾਸਤੇ ਨਾਲ ਲੈ ਜਾਣ ਵਾਲਾ ਸੌਦਾ। ਕਹਿਣ ਲੱਗੇ ਇਦਾਂ ਕਰੀ, ਆਪਣੇ ਜੀਵਨ ਦੇ ਵਿੱਚੋਂ ਰਾਮ ਦੇ ਨਾਮ ਦੇ ਸੌਦੇ ਨੂੰ ਲੱਦ ਲਵੀਂ, ਭਰ ਲਵੀਂ। ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ ਕਿ ਆਪਾਂ ਆਪਣੇ ਕਿਸੇ ਗੱਡੀ ਨੂੰ ਲੋਡ ਕਰ ਲਿਆ, ਭਰ ਲਈ ਗੱਡੀ, ਸਾਧਨ ਭਰ ਲਿਆ। ਲਾਦ ਖੇਪ, ਰਾਮ ਦੇ ਨਾਮ ਰੂਪੀ ਸਮਾਨ ਨੂੰ ਕਹਿਣ ਲੱਗੇ ਲੱਦ ਲੈ, ਭਰ ਲੈ ਆਪਣੇ ਆਪ ਨੂੰ। ਸੰਤਨ ਸੰਤੈ ਸੰਗ ਚਾਲ, ਸੰਤਾਂ ਦੇ ਨਾਲ ਤੁਰ ਕੇ ਰਾਮ ਦਾ ਨਾਮ ਰੂਪੀ ਸੌਦਾ ਰੱਜ ਰੱਜ ਕੇ ਖਰੀਦ, ਭਰ ਲੈ ਆਪਣੇ ਆਪ ਨੂੰ ਇਸ ਸਮਾਨ, ਇਸ ਸੌਦੇ ਨਾਲ। ਉਹ ਸੌਦਾ ਕਿਹੜਾ? ਨਾਮ ਸਿਮਰਨ ਭਜਨ ਬੰਦਗੀ। ਤੇ ਅਗਲਾ ਬਚਨ ਕਹਿਣ ਲੱਗੇ ਵੀ ਇੱਕ ਕੰਮ ਹੋਰ ਕਰੀ, ਅਵਰ ਤਿਆਗ ਵਿਖਿਆ ਜੰਜਾਲ, ਇਸ ਮਾਇਆ ਦੇ ਹੋਰ ਜੰਜਾਲ ਨੂੰ, ਧੰਦੇ ਨੂੰ ਛੱਡ ਦੇਵੀਂ, ਮੰਦ ਕਰਮਾਂ ਨੂੰ ਛੱਡ ਦੇਵੀਂ ਤੇ ਰਾਮ ਦੇ ਨਾਮ ਦਾ ਸੌਦਾ ਖਰੀਦਣਾ ਸ਼ੁਰੂ ਕਰ ਦੇ।
ਅਗਲਾ ਬਚਨ ਹੈ, ਧੰਨ ਧੰਨ ਕਹੈ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ। ਜੇਕਰ ਇਹ ਉਦਮ ਕਰੇਗਾ, RAM ਦੇ ਨਾਮ ਦਾ ਵਪਾਰ ਕਰੇਗਾ, ਤੇ ਹਰੇਕ ਜੀਵ ਤੈਨੂੰ ਸ਼ਾਬਾਸ਼ੇ ਦੇਵੇਗਾ, ਤੇਰੀ ਸ਼ਲਾਘਾ ਕਰੇਗਾ, ਤੈਨੂੰ ਮੁਬਾਰਕ ਦੇਵੇਗਾ, ਕਿਉਂਕਿ ਪਾਵਨ ਬਚਨ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਤੂੰ ਸੱਚ ਦੇ ਮਾਰਗ ਤੇ ਚੱਲਣਾ ਸ਼ੁਰੂ ਕਰ ਦੇਵੇਂਗਾ ਤੇ ਜਹਾਨ, ਇਹ ਦੁਨੀਆ, ਇਹ ਸੰਸਾਰ ਵੀ ਤੈਨੂੰ ਧੰਨ ਧੰਨ ਕਹੇਗਾ। ਤੇ ਇਸ ਦੁਨੀਆ ਤੇ ਸ਼ਾਬਾਸ਼ੇ ਨਹੀਂ, ਮੁਖ ਉਜਲ ਹਰ ਦਰਗਹਿ ਸੋਏ। ਇਸ ਦੁਨੀਆ ਤੋਂ ਅਗਲੀ ਦਰਗਾਹ ਦੇ ਵਿੱਚ ਉਸ ਪਰਮਾਤਮਾ ਦੇ ਦਰ ਘਰ ਵਿਖੇ ਉੱਥੇ ਵੀ ਤੇਰਾ ਮੁਖ ਉਜਲਾ ਹੋ ਜਾਏਗਾ, ਉੱਥੇ ਵੀ ਤੈਨੂੰ ਮਾਣ, ਇੱਜ਼ਤ, ਸਤਿਕਾਰ ਮਿਲੇਗਾ। ਤੇ ਜਿਹੜਾ ਅਖੀਰਲਾ ਬਚਨ ਇਸ ਪਾਵਨ ਪਵਿੱਤਰ ਪਦੇ ਦਾ ਸਤਿਗੁਰ ਜੀ ਫਰਮਾਨ ਕਰਦੇ ਹਨ, ਇਹੋ ਵਾਪਾਰ ਵਿਰਲਾ ਵਾਪਾਰੈ, ਨਾਨਕ ਤਾਕੈ ਸਦ ਬਲਿਹਾਰੈ। ਕਹਿਣ ਲੱਗੇ ਗੱਲਾਂ ਤੇ ਬੜੀਆਂ ਹੋ ਗਈਆਂ RAM ਦੇ ਨਾਮ ਦੀਆਂ, ਬਹੁਤ ਕੁਝ ਸਮਝ ਲਿਆ, ਸਿੱਖ ਲਿਆ, ਸੁਣ ਲਿਆ। ਨਾਮ ਸਿਮਰਨ ਭਜਨ ਬੰਦਗੀ ਰੂਪੀ ਸਮਾਨ ਖਰੀਦਣ ਦੀ, ਸੌਦੇ ਨੂੰ ਖਰੀਦਣ ਦੀ ਗੱਲ ਚੱਲੀ ਹੈ, ਪਰ ਕਹਿਣ ਲੱਗੇ ਇਹ ਗੱਲ ਭਾਵੇਂ ਬਹੁਤ ਵੱਡੇ ਲੈਵਲ ਤੇ ਚੱਲਦੀ ਹੈ, ਪਰ ਇੱਕ ਗੱਲ ਪੱਕੀ ਹੈ, ਇਹ ਵਪਾਰ ਵਿਰਲਾ ਵਪਾਰ ਹੈ। ਇਸ ਨਾਮ ਸਿਮਰਨ ਰੂਪੀ ਸੌਦੇ ਨੂੰ ਖਰੀਦਦੇ ਵਿਰਲੇ ਬੰਦੇ ਨੇ, ਸੁਣਦੇ ਸਾਰੇ ਨੇ, ਪਰ ਇਹਦਾ ਵਪਾਰ ਕਰਦਾ ਵਿਰਲਾ ਹੀ ਹੈ ਕੋਈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਪਰ ਇਹ ਵੀ ਨਹੀਂ ਕਿ ਜਮਾਂ ਹੀ ਹੈ ਨਹੀਂ, ਬਾਣੀ ਵਿੱਚ ਇਹ ਵੀ ਤੁਕ ਆਉਂਦੀ ਹੈ ਜਿਹਦੇ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਭਾਈ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਕਹਿਣ ਲੱਗੇ ਵਿਰਲੇ ਵਿਰਲੇ ਹੈਗੇ ਨੇ, ਘਣੇ ਨਹੀਂ ਹੈਗੇ, ਬਾਹਲੇ ਨਹੀਂ ਹੈਗੇ, ਜਿਹੜੇ ਇਸ ਅੰਦਰੋਂ ਪਰਮਾਤਮਾ ਦੇ ਨਾਮ ਨੂੰ ਜੁੜ ਕੇ ਭਜਨ ਬੰਦਗੀ ਕਰਦੇ ਨੇ। ਇਹ ਵਪਾਰ ਵਿਰਲਾ ਵਪਾਰ ਹੈ। ਵਿਰਲੇ ਲੋਕ ਬੜੇ, ਬਹੁਤ ਘੱਟ ਲੋਕ, ਵਿਰਲੇ ਵਿਰਲੇ ਲੋਕ ਇਸ ਵਪਾਰ ਨੂੰ ਵਪਾਰਦੇ ਨੇ, ਭਾਵ ਇਸ ਸੌਦੇ ਦਾ ਵਪਾਰ ਕਰਦੇ ਨੇ। ਤੇ ਜਿਹੜੇ ਕਰਦੇ ਨੇ, ਨਾਨਕ ਤਾਕੈ ਸਦ ਬਲਿਹਾਰੈ। ਮੈਂ ਕਹਿਣ ਲੱਗੇ ਅਜਿਹੇ ਵਪਾਰੀ ਤੋਂ ਹਮੇਸ਼ਾ ਸਦਕੇ ਜਾਨਾ, ਬਲਿਹਾਰੇ ਜਾਨਾ, ਜਿਹੜਾ ਨਾਮ ਸਿਮਰਨ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਕਬੂਲ ਲੈਂਦਾ ਤੇ ਇਸ ਸੱਚੇ ਅਤੇ ਪੱਕੇ ਧਨ ਨੂੰ ਕਮਾਉਣਾ ਸ਼ੁਰੂ ਕਰ ਦਿੰਦਾ, ਇਸ ਸੰਸਾਰ ਦੇ ਵਿੱਚ ਉਹ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਜਾਂਦਾ।